ਗੱਲ ਇਹ ਬਿਮਾਰ ਗੋਡਾ ਲੱਤਾਂ ਤੇ ਜਾਂਦੇ ਤੇ ਦਵਾਈ ਲੈਣ ਜਾਣਾ ਤੇ ਫਿਰ ਉੱਤਰ ਤੇ ਕੰਧਾਂ ਤੇ ਟੱਪ ਕੇ ਜਾਵਾਂਗੇ ਆਪਾਂ, ਕੰਧਾਂ ਟੱਪ ਕੇ ਜਾਵਾਂਗੇ, ਤੇ ਹੋਣੀ ਨਹੀਂ ਚਾਹੀਦੀ ਕੰਧਾਂ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂ ਹਾਂ, ਪਰ ਕੰਧ ਨਹੀਂ ਹੋਣੀ ਚਾਹੀਦੀ ਇੱਥੇ।
ਮੇਰਾ ਨਾਮ ਮਨਜੀਤ ਕੌਰ ਆ। ਸਾਨੂੰ ਇਸ ਜਗ੍ਹਾ ਤੋਂ ਇਹ ਦਿੱਕਤ ਆ, ਅਸੀਂ ਨਵੀਂ ਆਬਾਦੀ ਕਰਮਪੁਰੇ ਤੋਂ ਤੀਹ ਸਾਲ ਤੋਂ ਮੈਂ ਵੀ ਵਿਆਹੀ ਆਈ ਹਾਂ।
ਅੱਛਾ ਜੀ।
ਮੈਂ ਵੀ ਇਹੀ ਦੇਖਦੀ ਰਹੀ ਹਾਂ ਕਿ ਇੱਥੇ ਇੰਨੇ ਗੰਦ 'ਚ ਅਸੀਂ ਰਹੇ, ਇੱਕੋ ਹੀ ਰਸਤਾ ਸੀ ਇੱਥੇ, ਗੋਡੇ ਗੋਡੇ ਗੰਦ ਹੁੰਦਾ ਸੀ ਜਦੋਂ ਅਸੀਂ ਇੱਥੇ ਰਹੇ ਹਾਂ। ਹੁਣ ਇੱਥੇ ਸਫਾਈ ਹੋ ਗਈ ਆ ਤੇ ਰਸਤਾ ਬੰਦ ਕਰਨ ਆ ਗਏ ਆ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਅਸੀਂ ਇਹ ਕਰਦੇ ਹਾਂ ਕਿ ਸਾਨੂੰ ਆਹ ਵਾਲਾ ਰਸਤਾ ਦਿੱਤਾ ਜਾਵੇ, ਕਿਉਂਕਿ ਜੋ ਅਸੀਂ ਬਿਮਾਰ ਸ਼ਮਾਰ ਨੂੰ ਵੀ ਲੈ ਕੇ ਜਾਈਏ, ਕੋਈ ਅੱਗ ਲੱਗ ਜੇ ਤੇ ਕੋਈ ਐਂਬੂ ਗੱਡੀ ਵਗੈਰਾ ਵੀ ਆ ਸਕੇ ਇੱਧਰ।
ਤੁਹਾਡੀ ਗਲੀ ਨੂੰ ਵੀ ਤੋੜਦੇ ਪਏ ਜੀ?
ਹਾਂਜੀ।
ਮੇਰਾ ਨਾਮ ਰਜਿੰਦਰ ਸਿੰਘ ਰਾਣਾ ਤੇ ਮੈਂ ਘੱਟ ਤੋਂ ਘੱਟ ਚੁਰੰਜਾ ਸਾਲ ਤੋਂ ਇਹ ਆਬਾਦੀ ਨੂੰ ਵੇਖਣ ਦਿਆਂ ਤੇ ਮੇਰੇ ਤੋਂ ਵੀ ਪਹਿਲੋਂ ਦੀ ਸਾਡੇ ਫਾਦਰ ਸਾਹਿਬ ਨੇ ਵੀ ਸੱਤਰ ਅੱਸੀ ਸਾਲ ਪੁਰਾਣੀ ਇਹ ਆਬਾਦੀ ਵਸੀ ਆ।
ਇਹ ਆਬਾਦੀ ਦਾ ਨਾਮ ਕੀ ਹੈ ਭਾਜੀ?
ਹਾਂਜੀ, ਇਹ ਆਬਾਦੀ ਕਰਮਪੁਰਾ ਜੇ ਤੇ ਇੱਥੇ ਲੰਘਣ ਵਾਸਤੇ ਸਿਰਫ ਇੱਕੋ ਹੀ ਰਸਤਾ ਸੀ ਮੈਂਟਲ ਹਸਪੀਟਲ ਦਾ, ਜਿਹੜਾ ਇੰਨੇ ਸਾਲਾਂ ਤੋਂ ਲੋਕੀ ਯੂਜ਼ ਕਰਦੇ ਪਏ ਆ।
ਇਹ ਕਿਹੜੀ ਜਗ੍ਹਾ ਤੇ?
ਹੋਰ ਕਿਤੇ ਵੀ ਕੋਈ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਦੀ ਗੱਡੀ ਲੰਘਣ ਦਾ ਕੋਈ ਵੀ ਰਸਤਾ ਨਹੀਂ ਹੈਗਾ। ਇਸ ਕਰਕੇ ਸਾਰੇ ਆਪਾਂ ਇਹੋ ਬੇਨਤੀ ਕਰਦੇ ਹਾਂ, ਸਾਨੂੰ ਇੰਨਾ ਕੁ ਰਸਤਾ ਦਿੱਤਾ ਜਾਵੇ ਜਿੱਥੇ ਐਂਬੂਲੈਂਸ ਆ ਜਾਏ, ਕੋਈ ਬਿਮਾਰ ਹੋਵੇ ਜਾਂ ਕਿਤੇ ਅੱਗ ਲੱਗ ਜਾਏ ਤੇ ਫਾਇਰ ਬ੍ਰਿਗੇਡ ਦੀ ਅੱਗ ਬੁਝਾਉਣ ਵਾਲੀ ਗੱਡੀ ਆ ਸਕੇ।
ਹਾਂਜੀ, ਬੂਟਾ ਮਸੀਹ ਮੇਰਾ ਨਾਮ ਆ ਔਰ ਇਹ ਨਵੀਂ ਆਬਾਦੀ ਕਰਮਪੁਰੇ ਵਾਸੀਆਂ ਦੀ ਜੋ ਮੰਗ ਆ, ਇਹ ਬਿਲਕੁਲ ਜਾਇਜ਼ ਆ। ਪਰ ਅਸੀਂ ਚਾਹੁੰਦੇ ਹਾਂ ਜੇ ਬਾਕੀ ਰਸਤੇ ਬੰਦ ਨੇ ਤੇ ਆਹ ਜਿਹੜਾ ਮੇਨ ਰਸਤਾ ਮੈਂਟਲ ਹਸਪੀਟਲ ਨੂੰ ਜਾਂਦਾ ਆ, ਇਹ ਤੇ ਕਮ ਸੇ ਕਮ ਇਹਨਾਂ ਨੂੰ ਮਿਲਣਾ ਚਾਹੀਦਾ ਤੇ ਲੀਗਲ ਨੋਟਿਸ ਕੋਈ ਨਹੀਂ ਆਇਆ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਸਾਡੀ ਮੰਗ ਵੀ ਇਹੋ ਹੀ ਆ ਕਿ ਇਹ ਰਸਤਾ ਜਿਹੜਾ ਇਹ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ।
ਕੀ ਮੁਸ਼ਕਲ ਆਈ ਹੈ ਤੁਹਾਨੂੰ?
ਮੇਰਾ ਨਾਮ ਰਮਤ ਮਸੀਹ ਹੈ ਜੀ। ਮੁਸ਼ਕਲ ਇਹ ਹੈਗੀ ਆ ਵੀ ਇਹ ਜਿਹੜੀ ਆਬਾਦੀ ਆ, ਇਹ ਘੱਟੋ ਘੱਟ ਸੱਤਰ ਸਾਲ ਪਹਿਲਾਂ ਦੀ ਆਬਾਦੀ ਆ। ਹੁਣ ਮੁਸ਼ਕਲ ਇਹ ਹੈਗੀ ਆ ਵੀ ਜਿਹੜੀ ਸੜਕਾਂ ਇਹਨਾਂ ਨੇ ਪੁੱਟੀਆਂ ਨੇ ਤੇ ਕੰਧ ਕਰਨ ਲੱਗੇ ਨੇ, ਕੱਲ੍ਹ ਨੂੰ ਮਤਲਬ ਕੋਈ ਵੀ ਬਿਮਾਰ ਸਮਾਰ ਸਾਡੇ ਪਰਿਵਾਰ ਚੋਂ, ਸਾਡੇ ਲਾਗੇ ਚਾਗੇ ਉਹਨੂੰ ਲੈ ਕੇ ਜਾਣਾ ਹੋਵੇ ਹੋਸਪਿਟਲ, ਤਾਂ ਬੜੀ ਮੁਸ਼ਕਲ ਹੈਗੀ ਆ। ਨਾ ਐਂਬੂਲੈਂਸ ਆ ਸਕਦੀ ਆ, ਨਾ ਰਕਸ਼ਾ ਆ ਸਕਦਾ। ਗਲੀਆਂ ਸਾਡੀਆਂ ਪਰਲੇ ਪਾਸੇ ਬਿਲਕੁਲ ਛੋਟੀਆਂ ਨੇ, ਇੱਕੋ ਹੀ ਆਟੋ ਨਿਕਲ ਸਕਦਾ ਬਸ। ਸਰਕਾਰ ਨੂੰ ਇਹੋ ਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਆਹ ਜਿਹੜਾ ਕੰਮ ਇਹ ਬੰਦ ਕਰਾਓ ਤੇ ਸਾਨੂੰ ਰਾਹ ਦਿਓ।
ਜਾਣ ਆਉਣ ਵਾਸਤੇ।
ਮੇਰਾ ਨਾਮ ਅੰਕੁਰ ਗੁਪਤਾ। ਅੱਜ ਮੁੱਦਾ ਇਹ ਸੀ ਜੀ, ਦੇਖੋ, ਅੱਜ ਇਹ ਜਗ੍ਹਾ ਜਿਹੜੀ ਹੈਗੀ ਹੈ, ਇਹ ਅੱਠ ਤੋਂ ਦਸ, ਅੱਜ ਤੋਂ ਦਸ ਸਾਲ ਪਹਿਲੇ ਬੀਜੇਪੀ ਅਕਾਲੀ ਦਲ ਦੀ ਗੌਰਮੈਂਟ ਸੀ, ਉਹਨਾਂ ਨੇ ਇਹ ਜਗ੍ਹਾ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਤੀ ਹੈ। ਅੱਜ ਦੇਖੋ, ਅੱਜ ਇਹ ਨੌਬਤ ਆ ਗਈ ਹੈ ਕਿ ਅੱਜ ਇਹ ਜਗ੍ਹਾ ਤੇ ਲੋਕਾਂ ਦੇ ਈਜ਼ਮੈਂਟ ਰਾਈਟਸ ਵੀ ਖੋਹਨੇ ਖੋਹੇ ਜਾ ਰਹੇ ਨੇ। ਅੱਜ ਪੁੱਡਾ ਕੀ ਕਰ ਰਹੀ ਹੈ? ਲੋਕਾਂ ਦੇ ਜਿਹੜੇ ਘਰ ਹੈ ਆਬਾਦੀ ਦੇ ਵਿੱਚ, ਜਿੱਥੇ ਪੰਜ ਹਜ਼ਾਰ ਬੰਦਾ ਰਹਿੰਦਾ, ਜਿਹਨੂੰ ਸਿਰਫ ਇੱਕੋ ਐਕਸੈਸ ਹੈ, ਕੱਲ੍ਹ ਨੂੰ ਕੋਈ ਨੈਚੁਰਲ ਕਲੈਮਿਟੀ, ਕੋਈ ਫਿਜ਼ੀਕਲ ਕਲੈਮਿਟੀ, ਪ੍ਰਮਾਤਮਾ ਨਾ ਕਰੇ ਕਿਤੇ ਅੱਗ ਲੱਗ ਜੇ, ਕੋਈ ਮੈਡੀਕਲ ਐਕਸੀਜੈਂਸੀ ਆ ਜੇ, ਤੇ ਸਿਰਫ ਇਹੀ ਇੱਕ ਰਸਤਾ ਹੈਗਾ ਮੈਂਟਲ ਹਸਪੀਟਲ ਵਾਲਾ ਹੀ, ਜਿੱਥੋਂ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਜਾ ਸਕਦੀ ਹੈ। ਅੱਜ ਉਸ ਰਸਤੇ ਦੇ ਅੱਗੇ ਕੰਧ ਕੀਤੀ ਜਾ ਰਹੀ ਹੈ। ਸੜਕਾਂ ਵੇਖੋ ਸਰਕਾਰੀ ਤੋੜਤੀਆਂ ਗਈਆਂ, ਉਹ ਦੇਖੋ ਜੇਸੀਬੀਆਂ ਪਈਆਂ, ਸਾਰੀਆਂ ਸਰਕਾਰੀ ਸੜਕਾਂ ਤੋੜਤੀਆਂ ਗਈਆਂ। ਇਹ ਜਿੰਨੇ ਵੀ ਪ- ਇਹਦੇ ਵਿੱਚ ਪਬਲਿਕ ਨੁਮਾਇੰਦੇ ਇਨਵੋਲਵ ਨੇ, ਉਹ ਸਾਰਿਆਂ ਨੂੰ ਆਪਾਂ ਜਵਾਬਦੇਹੀ ਕਰਾਂਗੇ, ਚਾਹੇ ਇਹਦੇ ਲਈ ਸਾਨੂੰ ਕਾਨੂੰਨੀ ਲੜਾਈ ਲੜਨੀ ਪਏ ਤੇ ਚਾਹੇ ਇਹਦੇ ਲਈ ਸਾਨੂੰ ਪੋਲੀਟੀਕਲ ਲੜਾਈ ਲੜਨੀ ਲੈ ਲੜਨੀ ਪਏ, ਚਾਹੇ ਇਹਦੇ ਲਈ ਸਾਨੂੰ ਸੜਕਾਂ ਤੇ ਉਤਰ ਕੇ ਸੋਸ਼ਲ ਲੜਾਈ ਲੜਨੀ ਪਏ। ਇਸ ਲੜਾਈ ਦੇ ਵਿੱਚ ਕੋਈ ਪਾਰਟੀਬਾਜੀ ਨਹੀਂ, ਕੋਈ ਕੁਛ ਨਹੀਂ, ਕੋਈ ਰਾਜਨੀਤੀ ਨਹੀਂ। ਅੱਜ ਅਸੀਂ ਸਾਰੇ ਭਰਾ ਇੱਕ, ਮੈਂ ਅੱਜ ਇੱਥੇ ਖਲੋਤਾ ਇੱਕ ਵਕੀਲ ਦੇ ਰੂਪ 'ਚ ਖਲੋਤਾ, ਨਾ ਕਿ ਕਿਸੇ ਪੋਲੀਟੀਕਲ ਲੀਡਰ ਦੇ ਰੂਪ 'ਚ ਖਲੋਤਾ, ਕਿਉਂਕਿ ਕੁਝ ਲੋਕ ਉਹ ਵੀ ਹੁੰਦੇ ਨੇ ਜਿਹੜੇ ਇਹਦੇ ਤੇ ਰਾਜਨੀਤੀ ਕਰਨਗੇ। ਉਹਨਾਂ ਨੂੰ ਛੱਡ ਕੇ ਹਰ ਬੰਦਾ ਮੇਰਾ ਸਾਥ ਦੇ, ਤਾਂ ਕਿ ਇਹ ਲੜਾਈ ਕਿਸੇ ਇੱਕ ਘਰ ਦੀ ਨਹੀਂ, ਇਹ ਲੜਾਈ ਇੱਥੇ ਘੱਟ ਤੋਂ ਘੱਟ ਪੰਜ ਹਜ਼ਾਰ ਲੋਕਾਂ ਦੀ ਲੜਾਈ ਹੈ, ਜਿਹੜੀ ਅੱਜ ਅਸੀਂ ਸ਼ੁਰੂ ਕਰਾਂਗੇ ਤੇ ਇਹਨੂੰ ਆਪਾਂ ਪੀਸਫੁਲੀ ਲੜਾਂਗੇ।
ਦੇਖੋ, ਸਰਕਾਰਾਂ ਜਿਹੜੀਆਂ ਸਿਰਫ ਵੋਟ ਦੀ ਰਾਜਨੀਤੀ ਕਰਦੀਆਂ। ਜਦੋਂ ਵੋਟਸ ਹੁੰਦੀਆਂ, ਉਦੋਂ ਇਹਨਾਂ ਨੂੰ ਅ, ਗਰੀਬ ਤਬਕਾ ਨਜ਼ਰ ਆ ਜਾਂਦਾ, ਬਟ ਜਦੋਂ ਇਲੈਕਸ਼ਨ ਨਿਕਲ ਜਾਂਦੀ ਹੈ, ਉਹ ਇਹਨਾਂ ਨੂੰ ਮਾਰਨ ਤੱਕ ਜਾਂਦੇ ਆ। ਹੁਣ ਇਹਨਾਂ ਦੀ ਜ਼ਿੰਦਗੀ ਸਾਰਿਆਂ ਦੀ, ਪੰਜ ਹਜ਼ਾਰ ਲੋਕ ਇੱਥੇ ਰਹਿੰਦਾ ਤੇ ਪੰਜ ਹਜ਼ਾਰ ਤੋਂ ਲੋਕ ਵੱਧ ਲੋਕ ਜਿਹੜੇ, ਉਹਨਾਂ ਦੀ ਲਾਈਫ ਨੂੰ ਖਤਰਾ ਹੈ। ਜੇ ਕੱਲ ਨੂੰ ਕੋਈ ਨੈਚੁਰਲ ਕਲਾਮਿਟੀ ਹੋ ਜਾਂਦੀ ਹੈ, ਕੋਈ ਨੈਚੁਰਲ ਡਿਜ਼ਾਸਟਰ ਹੋ ਜਾਂਦਾ, ਉਦੋਂ ਕੌਣ ਆਨਸਰੇਬਲ ਹੈ? Who will be responsible? ਕਿ ਜੇ ਕੋਈ ਮਿਸ ਹੈਪਨਿੰਗ ਹੁੰਦੀ ਹੈ, ਕੋਈ ਫਾਇਰ ਬ੍ਰਿਗੇਡ ਨਹੀਂ ਆ ਸਕਦੀ, ਕੋਈ ਐਂਬੂਲੈਂਸ ਨਹੀਂ ਆ ਸਕਦੀ। ਇਹ ਈਜ਼ਮੈਂਟ ਰਾਈਟ ਜਿਹੜੇ ਆ, ਉਹ ਵੀ ਇਹਨਾਂ ਕੋਲੋਂ ਖੋਹ ਲਏ ਆ। ਜਿਹੜੇ ਦੇਖੋਗੇ ਤੁਸੀਂ, ਇਹ ਪਿੱਛੇ ਬੋਹੜ ਹੈਗੇ ਸੀ, ਅੱਜ ਤੋਂ ਦੋ ਦੋ ਤਿੰਨ ਤਿੰਨ ਸੌ ਸਾਲ ਪੁਰਾਣੇ ਪੇੜ ਹੈਗਾ ਜਿਹੜਾ, ਉਹ ਕੱਟਿਆ ਗਿਆ। ਉਥੇ ਇੱਕ ਡਿਪਟੀ ਕਮਿਸ਼ਨਰ ਨੇ ਆਪਣੀ ਡਿਊਟੀਆਂ ਜਿਹੜੀਆਂ, ਉਹ ਹੀ ਪ੍ਰੋਪਰਲੀ ਨਹੀਂ ਨਿਭਾਈਆਂ। ਇੱਕ ਡਿਪਟੀ ਕਮਿਸ਼ਨਰ ਦੀ ਡਿਊਟੀਆਂ ਹੈਗੀਆਂ ਕਿ ਜਿਹੜੀ ਜੀਓਗ੍ਰਾਫੀਕਲ ਰੀਜ਼ਨ ਨਾਲ ਸਾਰੀ ਜਿਹੜੀ ਕਲਾਈਮੇਟ ਹੈ, ਉਹਨੂੰ ਸਾਰਾ ਕਵਰ ਕਰਨਾ ਹੈ, ਸਾਰਾ ਦੇਖਣਾ ਹੈ ਕਿ ਮਿਸ ਹੈਪਨਿੰਗ ਕੋਈ ਨਾ ਹੋਏ। ਬਟ ਇੱਥੇ ਡਿਪਟੀ ਕਮਿਸ਼ਨਰ ਦੀ ਵੀ, ਸਰਕਾਰਾਂ ਦੀ ਟੋਟਲ ਫੇਲਿਅਰ ਹੈ ਜੀ।